ਫਿਰ ਤੁਸੀਂ ਆਪਣਾ ਇੱਕ ਐਕਸਪੀਰੀਅੰਸ ਹੋਇਆ ਤੁਹਾਨੂੰ ਦੋ ਹਜ਼ਾਰ ਤੇਈ ਦੇ ਵਿੱਚ ਫਲੱਡਸ ਆਏ ਸੀਗੇ, ਇੱਕ ਹਜ਼ਾਰ ਛਪੰਜਾ ਵਿਲੇਜਿਸ ਉਦੋਂ ਵੀ ਡੈਮੇਜ ਹੋਏ, ਉਦੋਂ ਵੀ ਜਿਹੜਾ ਹੈਗਾ ਪਾਣੀ 'ਚ ਉੱਥੇ ਵੀ ਆਇਆ। ਹੁਣ ਹੁਣ ਦੋ ਹਜ਼ਾਰ ਦੇ ਕਰੀਬ ਆਇਆ, ਤੇਈ ਸੌ ਵਿਲੇਜਿਸ ਜਿਹੜੇ ਇਫੈਕਟ ਹੋਏ। ਤੁਸੀਂ ਤੇਈ ਚੋਂ ਸਬਕ ਲੈ ਲੈਂਦੇ, ਉਹ ਵੀ ਨਹੀਂ ਦਿੱਤਾ। ਫਿਰ ਤੇਈ 'ਚ ਇੱਕ ਜੁਆਇੰਟ ਕਮੇਟੀ ਬਣੀ ਹੈਗੀ ਹੈ ਤਿੰਨ ਸਟੇਟਾਂ ਦੀ, ਉਹਦੇ 'ਚ ਪੰਜਾਬ, ਹਿਮਾਚਲ, ਉੱਤਰਾਖੰਡ। ਉਹਨੇ ਚੌਵੀ 'ਚ ਬਣੀ ਸੀਗੀ ਇਹ ਫਲੱਡਸ ਨੂੰ ਦੇਖਦੇ ਹੋਏ ਤੇਈ ਦੇ, ਔਰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਔਰ ਰਿਪੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਿਹੜਾ ਨਾ ਇੱਕ ਸਰਵੇ ਕਰਵਾਓ, ਸਰਵੇ ਜਿਹੜਾ ਹੈਗਾ ਕਿ ਵੀ ਹੈਜ਼ਰਡਸ ਕਿੱਥੋਂ ਕਿੱਥੋਂ ਹੈਗੇ ਆ। ਹੂੰ? ਔਰ ਪੰਦਰਾਂ ਮਹੀਨੇ ਇਹਨਾਂ ਨੇ ਟੈਂਡਰ ਨਹੀਂ ਫਲੋਟ ਕੀਤਾ। ਅੱਠ ਪੁਆਇੰਟ ਬਾਨਵੇਂ ਕਰੋੜ ਦਾ ਜਿਹੜਾ ਟੈਂਡਰ ਸੀਗਾ, ਆਪਾਂ ਹੱਥ ਹੱਥ ਧਰੇ ਦੇ ਧਰੇ ਤੇ ਬੈਠੇ ਗਏ। ਔਰ ਫਿਰ ਬੰਦਾ ਨਹੀਂ ਤਾਂ ਪਾਸਟ ਹਿਸਟਰੀ ਹੁੰਦੀ, ਹੁਣ ਮਾਧੋਪੁਰ ਫਲੱਡ ਗੇਟਸ ਹੈ, ਉਹਦੀ ਰਿਪੇਅਰ ਐਂਡ ਮੇਨਟੇਨੈਂਸ ਤਾਂ ਕਰਵਾ ਲਓ ਮਹਾਰਾਜ, ਉਹ ਵੀ ਨਹੀਂ ਕਰਵਾਏ, ਉਹ ਵੀ ਨਹੀਂ ਕਰਵਾਏ। ਇਫੈਕਟ ਕੀ ਹੋਇਆ ਕਿ ਜਦੋਂ ਦੋ ਲੱਖ ਕਿਊਸਿਕ ਵਾਟਰ ਆਇਆ ਤੇ ਫਿਰ ਤੁਸੀਂ ਪਠਾਨਕੋਟ, ਗੁਰਦਾਸਪੁਰ 'ਚ ਫਲੱਡ ਆ ਗਈ। ਕੋਈ ਐਕਸਪੀਰੀਅੰਸ ਕਿਤੋਂ ਸਬਕ ਨਹੀਂ ਲੈਣਾ। ਚਲੋ ਨੁਕਸਾਨ ਹੋ ਗਿਆ ਪੰਜਾਬ ਦਾ, ਪ੍ਰਧਾਨ ਮੰਤਰੀ ਆ ਰਹੇ ਆ। ਜੇ ਪ੍ਰਧਾਨ ਮੰਤਰੀ ਆ ਰਹੇ ਹੈ, ਤੁਸੀਂ ਕਮ ਸੇ ਕਮ ਆਪਣੀ ਮਿਨਿਸਟਰਸ ਦੀ ਕੈਬਨਿਟ ਦੀ ਇੱਕ ਬੈਠਕ ਕਰੋ, ਕਿੰਨਾ ਨੁਕਸਾਨ ਹੋਇਆ ਅਸੀਂ ਦੱਸੀਏ ਤਾਂ ਸਹੀ। ਹੁਣ ਚਾਹੀਦਾ ਤਾਂ ਇਹ ਸੀਗਾ ਕਿ ਉਸ ਦਿਨ ਪ੍ਰਾਈਮ ਮਿਨਿਸਟਰ ਦੀ ਬੈਠਕ 'ਚ Chief Minister should have been present, ਮੁੱਖ ਮੰਤਰੀ ਜਾਂਦੇ, ਫਾਈਨਾਂਸ ਮਿਨਿਸਟਰ ਜਾਂਦੇ। ਚਲੋ ਮੁੱਖ ਮੰਤਰੀ ਬਿਮਾਰ ਸੀਗੇ, ਫਾਈਨਾਂਸ ਮਿਨਿਸਟਰ ਜਾਂਦੇ, ਨਹੀਂ ਗਏ। ਕਿਹਨੂੰ ਭੇਜਿਆ? ਇੱਕ ਖੁੱਡੀਆਂ, ਇੱਕ ਮੁੰਡੀਆਂ, ਜੂਨੀਅਰ ਮਿਨਿਸਟਰਸ ਭੇਜਤੇ, ਚੀਫ ਸੈਕਟਰੀ ਗਿਆ। ਹੁਣ ਉੱਥੇ ਪ੍ਰਾਈਮ ਮਿਨਿਸਟਰ ਨੇ ਪੁੱਛਿਆ ਕਿ ਵੀ ਕਿੰਨਾ ਨੁਕਸਾਨ ਹੋਇਆ। ਹੁਣ ਚੀਫ ਸੈਕਟਰੀ ਦੇ ਵਿਊਜ਼ ਕਿ ਲਗਭਗ ਤੇਰਾਂ ਹਜ਼ਾਰ ਕਰੋੜ ਦੇ ਕਰੀਬ ਹੋਇਆ, ਤੇ ਉਹ ਕਹਿੰਦੇ ਜੀ ਸਾਨੂੰ ਵੀਹ ਹਜ਼ਾਰ ਕਰੋੜ ਦੇ ਦਿਓ। ਉਹ ਭਾਈ, ਤੁਸੀਂ ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ।
ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ, ਕਿੰਨਾ ਨੁਕਸਾਨ ਹੋਇਆ। ਤੀਹ ਸੈਪਟੰਬਰ ਨੂੰ Prime Minister, sorry, Chief Minister Home Minister ਨੂੰ ਮਿਲੇ। ਉਹਨਾਂ ਨੂੰ ਕਹਿੰਦੇ ਸਾਨੂੰ ਐਕਸਟਰਾ ਜਿਹੜੇ ਹੈਗੇ ਆ ਫੰਡਸ ਦਿੱਤੇ ਜਾਣ। ਕਹਿੰਦੇ ਠੀਕ ਹੈ, ਤੁਸੀਂ ਇੱਕ ਮੈਮੋਰੰਡਮ ਜਿਹੜਾ ਹੈਗਾ ਸਾਨੂੰ ਦਿਓ, ਇੱਕ ਕਿੰਨਾ ਕੁ ਲਾਸ ਹੋਇਆ। ਤੁਸੀਂ ਦੇਖੋ, ਦਸ ਦਿਨ 'ਚ ਤੁਸੀਂ ਪ੍ਰਿਪੇਅਰ ਹੀ ਨਹੀਂ ਕਰ ਸਕੇ। ਕੱਲ੍ਹ ਦਿੱਤਾ, ਕੱਲ੍ਹ ਦਿੱਤਾ ਇਹਨਾਂ ਨੇ ਮੈਮੋਰੰਡਮ ਦਿੱਤਾ ਪ੍ਰਾਈਮ ਹੋਮ ਮਿਨਿਸਟਰ ਨੂੰ ਕਿ ਤੇਰਾਂ ਹਜ਼ਾਰ ਅੱਠ ਸੌ ਕਰੋੜ ਦੇ ਕਰੀਬ ਨੁਕਸਾਨ ਹੋਇਆ। ਪਹਿਲਾਂ ਕਹਿੰਦੇ ਸੀ, ਕੋਈ ਦੋ ਤਿੰਨ ਮੀਟਿੰਗਾਂ ਪਹਿਲਾਂ ਹੋਈਆਂ, ਉਹ 'ਚ ਕੋਈ ਕਹਿਣ ਪੰਦਰਾਂ ਹਜ਼ਾਰ, ਕੋਈ ਕਹਿਣ ਹਜ਼ਾਰ ਘੱਟ ਗਿਆ। ਕਹਿਣ ਤੁਸੀਂ ਇਹ ਰੀਜ਼ਨਿੰਗ ਤਾਂ ਬਣਾ ਕੇ ਭੇਜੋ। ਫਿਰ ਇਹਨਾਂ ਨੇ ਜਿਹੜਾ ਚੀਫ ਸੈਕਟਰੀ ਨੇ ਕਿਹਾ ਸੀਗਾ, ਉਹਦੇ ਲਗਭਗ ਹੋਇਆ। ਹੁਣ ਸਵਾਲ ਹੈਗਾ ਕਿ ਵਰਕਿੰਗ ਕਿੱਦਾਂ, ਪਾਲਿਸੀ ਪੈਰਾਲਿਸਿਸ ਹੈਗਾ। ਹੁਣ ਆਮ ਤੌਰ ਤੇ ਹੁੰਦਾ, ਕੋਈ ਵੀ ਸਰਕਾਰ ਹੋਵੇ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ, ਹਰ ਇੱਕ ਚੀਫ ਮਿਨਿਸਟਰ ਰੱਖਿਆ ਹੁੰਦਾ। ਕੋਈ ਵੀ ਕਿਸੇ ਵਕਤ ਵੀ ਕੋਈ ਆਪਦਾ ਹੁੰਦੀ ਹੈ, ਕੋਈ ਗੱਲ ਹੁੰਦੀ ਹੈ, ਕਾਲ ਕਰਦੇ ਆ। ਉਹਦੀ ਬਜਾਏ ਤੁਸੀਂ ਰੰਗਲਾ ਪੰਜਾਬ ਸੁਸਾਇਟੀ ਫੰਡ ਬਣਾਤਾ। ਦੋ ਫੰਡ ਦੀ ਕੀ ਜ਼ਰੂਰਤ ਹੈ? ਕੀ ਜ਼ਰੂਰਤ ਹੈਗੀ ਹੈ? ਫਿਰ ਕਹਿੰਦੇ ਜੀ ਚੀਫ ਮਿਨਿਸਟਰ ਫੰਡ 'ਚ ਦੇ ਨਹੀਂ ਰਹੇ ਸੀ ਪੈਸੇ। ਤੇ ਭਾਈ, ਇਹਦਾ ਮਤਲਬ ਇਹ ਹੈਗਾ ਕਿ it calls question mark over the credibility of the Chief Minister ਜੇ ਪੈਸਾ ਨਹੀਂ ਆ ਰਿਹਾ। ਫਿਰ ਇੱਕ ਚਿੱਠੀ ਹੈਲਥ ਡਿਪਾਰਟਮੈਂਟ ਪਠਾਨਕੋਟ 'ਚ ਜਾਰੀ ਹੋਈ ਆ। ਦੇਖੋ, ਆ ਲੈਟਰ ਐਸਐਮਓ ਨੇ ਜਾਰੀ ਕੀਤੀ ਹੈ ਤੇ ਇਹਦੇ ਵਿੱਚ ਇੱਕ ਹੋਰ ਫੰਡ ਕਰਤਾ ਕਿ ਮਿਸ਼ਨ ਚੜ੍ਹਦੀ ਕਲਾ ਫੰਡ, ਤੇ ਤੀਸਰਾ ਫੰਡ ਆ ਗਿਆ ਜੀ। ਮਤਲਬ ਹੈ ਇੱਕ ਟ੍ਰੈਜਡੀ ਹੈ, ਇੱਕ ਕ੍ਰਾਈਸਿਸ ਹੈ, ਉਸ ਦੇ ਤਿੰਨ ਤਿੰਨ ਫੰਡ ਜਿਹੜੇ ਕ੍ਰੀਏਟ ਹੋਏ ਹੋਏ ਆ ਔਰ ਉਹਦੇ ਵਿੱਚ ਐਸਐਮਓ ਸੁਨੀਲ ਚੰਦ ਉਹ ਕਹਿ ਰਿਹਾ ਕਿ ਅੱਠ ਹਜ਼ਾਰ ਐਸਐਮਓ ਦੇਗਾ, ਮੈਡੀਕਲ ਅਫਸਰ ਪੰਜ ਹਜ਼ਾਰ ਦੇਗਾ, ਜਿਹੜਾ ਚੀਫ ਫਾਰਮਾਸਿਸਟ ਹੈ ਉਹ ਦੋ ਹਜ਼ਾਰ ਦੇਗਾ, ਕਲਰਕ ਪੰਦਰਾਂ ਸੌ ਦੇਗਾ, ਈਵਨ ਕਲਾਸ ਫੋਰ ਕੋਲੋਂ ਹਜ਼ਾਰ ਰੁਪਈਆ ਲਵੋ। ਜਦੋਂ ਉਹਨੂੰ ਪੁੱਛਿਆ, ਮੁੱਕਰ ਗਿਆ ਤੇ ਸਿਵਲ ਸਰਜਨ ਕਹਿੰਦਾ ਕਿ ਸਿਵਲ ਸਰਜਨ ਦੇ ਆਰਡਰ ਹੋਏ। ਸਿਵਲ ਸਰਜਨ ਨੇ ਕਿਹਾ ਕਿ ਸਾਨੂੰ ਡੀਐਚਐਸ ਨੇ ਕਿਹਾ। ਹੁਣ ਸਵਾਲ ਇਹ ਹੈ ਕਿ ਕਿਆ ਇਹ ਸਿਰਫ ਪਠਾਨਕੋਟ ਲਈ ਹੈ ਕਿ ਪੂਰੇ ਹੈਲਥ ਡਿਪਾਰਟਮੈਂਟ ਲਈ ਹੈ? ਕੌਣ ਜਵਾਬਦੇਹ ਇਹਦਾ? ਫਿਰ ਇਹ ਕਿ ਬਾਕੀ ਮਹਿਕਮਿਆਂ 'ਚ ਵੀ ਲਿੱਤੇ ਜਾ ਰਹੇ ਹੈ।
ਸਾਰੇ ਡਿਪਾਰਟਮੈਂਟ।
ਸਾਰੇ ਡਿਪਾਰਟਮੈਂਟ 'ਚ ਲਿੱਤੇ ਜਾ ਰਹੇ ਆ। ਤੇ ਲਿੱਤੇ ਜਾ ਰਹੇ ਆ, ਮੈਂ ਕਹਿੰਦਾ ਕੋਈ ਹਰਜ ਨਹੀਂ ਹੈ, ਲੇਕਿਨ ਸਵਾਲ ਇਹ ਹੈ, ਉਹ ਕਲੈਰੀਫਾਈ ਤਾਂ ਕਰੋ। ਚੀਫ ਮਿਨਿਸਟਰ ਸਾਹਮਣੇ ਆਣ, ਹੈਲਥ ਮਿਨਿਸਟਰ ਆਣ ਸਾਹਮਣੇ, ਕਿ ਤੁਸੀਂ ਇੱਕ ਕ੍ਰਾਈਸਿਸ ਹੋਇਆ, ਤੁਸੀਂ ਉਹਨੂੰ ਆਪਦਾ ਹੈ, ਲੇਕਿਨ ਇਹ ਚਾਹੁੰਦਾ ਪਿਆ ਨਹੀਂ ਜੀ, ਇਹ ਕੰਢੀ ਏਰੀਆ ਦੇ ਵਿੱਚ ਜਿਹੜਾ ਨਾ ਪੈਸਾ ਖਰਚ ਹੋਣਾ, ਉੱਥੇ ਲਾਣਾ। ਉਹ ਨਵਾਂ ਆਪਣਾ ਰੀਜ਼ਨਿੰਗ ਦੇ ਰਹੇ। ਸਵਾਲ ਇਹ ਹੈ ਕਿ ਬਈ ਕਿਸ ਢੰਗ ਦੀ ਵਰਕਿੰਗ ਜਿਹੜੀ ਹੈਗੀ ਹੈ, ਕਿਉਂਕਿ ਇੱਕੋ ਦੁਹਾ ਹੈ ਨਾ, "ਧੀਰਜ ਧਰਮ ਮਿੱਤਰ ਔਰ ਨਾਰੀ, ਆਪਤ ਕਾਲ ਪਰਖੀਏ ਚਾਰੀ", ਕਿ ਬੰਦੇ ਦਾ ਕ੍ਰਾਈਸਿਸ ਦੇ ਵਿੱਚ ਇਨਸਾਨ ਦਾ ਧਿਆ- ਇਮਤਿਹਾਨ ਹੁੰਦਾ, ਇੰਸਟੀਟਿਊਸ਼ਨ ਦਾ ਇਮਤਿਹਾਨ ਹੁੰਦਾ, ਚੀਫ ਮਿਨਿਸਟਰ ਦਾ ਇਮਤਿਹਾਨ ਹੁੰਦਾ, ਸਰਕਾਰ ਦਾ ਇਮਤਿਹਾਨ ਹੁੰਦਾ। ਇਹ ਸਰਕਾਰ, it has totally failed in the crisis to to tackle the crisis. ਸੋ ਮੋਟੇ ਤੌਰ ਤੇ ਮੈਂ ਇਹ ਕਹਿਣਾ ਸੀਗਾ, ਬਾਕੀ ਤੁਹਾਨੂੰ ਪ੍ਰੈਸ ਨੋਟ ਦਿੱਤਾ, ਕਿਸੇ ਕੋਈ ਸਵਾਲ ਕਰਨਾ ਤੇ ਪੁੱਛ ਸਕਦੇ।
ਸਰ, ਇੱਕ ਐਸਡੀਆਰਐਫ ਫੰਡ ਨੂੰ ਲੈ ਕੇ ਵੀ ਸਵਾਲ ਖੜੇ ਕਰਦੇ ਕਿ ਸਰਕਾਰ ਹਲੇ ਤੱਕ ਇਹ ਕਲੀਅਰ ਨਹੀਂ ਕਰ ਪਾਈ ਕਿ ਫਿਜ਼ੀਕਲੀ ਉਹ ਪੈਸਾ ਹੈਗਾ ਜਾਂ ਸਿਰਫ ਡਾਕੂਮੈਂਟ ਹੀ ਹੈਗਾ, ਕਿਉਂਕਿ
ਸਟੇਟ ਗਵਰਨਮੈਂਟ।
ਮੈਂ ਕਿਹਾ ਜੀ, ਕਰਨਾ ਚਾਹੀਦਾ ਉਹਨਾਂ ਨੂੰ। ਦੇਖੋ, ਪ੍ਰਾਈਮ ਮਿਨਿਸਟਰ ਆਏ, ਤੇਰਾਂ ਹਜ਼ਾਰ ਕਰੋੜ ਰੁਪਏ ਦਾ ਗੱਲ ਕੀਤੀ ਕਿ ਵੀ ਤੁਹਾਡੇ ਅਕਾਊਂਟ 'ਚ ਹੈਗਾ। ਤੁਸੀਂ ਦੱਸੋ ਕਿ ਜੇ ਤੁਸੀਂ ਡਾਇਵਰਟ ਕੀਤਾ ਜਾਂ ਕਿਸ ਵੇਲੇ ਹੋਇਆ, ਤੁਹਾਡੀ ਸਰਕਾਰ ਵੇਲੇ ਕਿੰਨਾ ਹੋਇਆ, ਪਿਛਲੀ ਸਰਕਾਰ ਵੇਲੇ ਕਿੰਨਾ ਹੋਇਆ, ਉਹਦਾ ਮਤਲਬ ਕੁਝ ਵੀ ਹੈ ਜੋ ਕਲੈਰੀਫਿਕੇਸ਼ਨ ਦਿਓ ਤੁਸੀਂ।
ਸਰ, ਇੱਕ
ਲੇਕਿਨ they have failed to clarify.
ਮੇਰਾ ਤਾਂ ਬੜਾ ਸਿੰਪਲ ਜਿਹਾ ਸਵਾਲ ਹੈ।
ਹਾਂਜੀ।
ਪੰਜਾਬ ਦੇ ਲੋਕ, ਚਾਹੇ ਉਹ ਰੂਰਲ ਏਰੀਆ ਹੈ, ਚਾਹੇ ਇਫੈਕਟਡ ਹੈ, ਉਹ ਮੰਗਦੇ ਆ ਕਿ ਸਾਨੂੰ ਇਸ ਵੇਲੇ ਮਤਲਬ ਰਾਹਤ ਦਿੱਤੀ ਜਾਵੇ, ਚਾਹੇ ਸਟੇਟ ਗਵਰਨਮੈਂਟ ਦੇਵੇ, ਚਾਹੇ ਸੈਂਟਰ ਦੇਵੇ। We are in crisis. ਕਿਆ ਸੈਂਟਰ ਗਵਰਨਮੈਂਟ ਜਾਂ ਦੂਜੀ ਗਵਰਨਮੈਂਟ ਜਿਹੜੀਆਂ ਹੈ, ਇਸ ਟਸਲ 'ਚ ਹੀ ਪਏ ਰਹਿਣਗੇ, ਕੰਟਰੋਵਰਸੀ ਪਈ ਰਹਿਣਗੇ, ਜਾਂ ਕੁਝ ਸੈਂਟਰ ਗਵਰਨਮੈਂਟ ਤੋਂ ਤੁਸੀਂ ਉਮੀਦ, ਪੰਜਾਬ ਵਾਲੇ ਉਮੀਦ ਕਰਨ ਕਿ ਛੇਤੀ ਸਾਨੂੰ ਪੈਸੇ ਪੈਸੇ ਦਿੱਤੇ ਜਾਣ?
ਦੇਖੋ, ਬਿਲਕੁਲ ਹੋਏਗਾ। ਹੁਣ ਤੁਸੀਂ ਦੇਖੋ, ਸੋਲਾਂ ਸੌ ਕਰੋੜ ਰੁਪਇਆ ਪ੍ਰਾਈਮ ਮਿਨਿਸਟਰ ਨੇ ਅਨਾਉਂਸ ਕੀਤਾ, ਅੱਠ ਸੌ ਪੰਜ ਕਰੋੜ ਆ ਗਏ, ਇੱਕ ਸੌ ਸੱਤਰ ਕਰੋੜ ਉਹਦੇ ਚ ਐਨ ਐਚ ਏ ਆਈ ਦਾ ਵੀ ਹੈ, ਸੜਕਾਂ ਦਾ ਵੀ ਹੈਗਾ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ ਦਸ ਦਸ ਦਿਨ ਲਗਾ ਦੋਗੇ ਕਿ ਵੀ ਤੁਹਾਨੂੰ ਕਿੰਨਾ ਨੁਕਸਾਨ ਹੋਇਆ। ਹੁਣ ਅਮਿਤ ਸ਼ਾਹ ਨੂੰ ਮਿਲੇ, ਹੋਮ ਮਿਨਿਸਟਰ ਨੂੰ ਮਿਲੇ, ਚੀਫ ਮਿਨਿਸਟਰ ਮਿਲੇ, ਠੀਕ ਹੈ, ਤੀਹ ਸਤੰਬਰ ਦੀ ਗੱਲ ਹੈ। ਹੈਂ, ਦਸ ਦਿਨ ਤੁਸੀਂ ਇਹੀ ਨਹੀਂ ਅਸੈਸ ਕਰ ਪਾਏ ਕਿ ਤੁਹਾਡਾ ਲਾਸ ਕਿੰਨਾ ਸੀ, ਕਹਿਣਾ ਕਿੰਨਾ। ਆਪਸ 'ਚ ਹੀ ਬਹਿਸ ਹੁੰਦੀ ਸੀਗੀ ਕਿ ਵੀ ਇੰਨਾ ਹੈ, ਇਹ ਘਟ ਗਿਆ, ਜਾਂ ਰੀਜ਼ਨਿੰਗ ਕੀ ਹੈ ਜੀ, ਇਹ ਜ਼ਿਆਦਾ ਹੋ ਗਿਆ ਜੀ। ਇਹਦਾ ਮਤਲਬ ਇਹ ਹੈਗਾ ਕਿ ਤੁਸੀਂ ਦੇਣ ਨੂੰ ਤਿਆਰ ਹੈਗੀ ਸਰਕਾਰ, ਕੇਂਦਰ ਸਰਕਾਰ ਦੇਣ ਨੂੰ ਤਿਆਰ ਹੈ, ਤੇ ਲੇਕਿਨ ਤੁਸੀਂ ਆਪਣੀ ਅਸੈਸਮੈਂਟ ਤਾਂ ਭੇਜੋ। ਤੁਸੀਂ ਤਾਂ ਕੱਲ੍ਹ ਭੇਜੀ ਹੈ।
ਦੇਖੋ, ਇਹਦੇ ਵਿੱਚ ਮੈਂ ਦਾਦ ਦਿੰਦਾ ਪੰਜਾਬੀਆਂ ਦੀ ਕਿ ਪੰਜਾਬ ਦੇ ਵਿੱਚ ਕਿ ਵੀ ਹੜ੍ਹਾਂ ਦੇ ਵਿੱਚ ਵੀ ਪੰਜਾਬੀ ਆਪ ਖੜਾ ਹੋ ਗਿਆ, ਲੰਗਰ ਲਗਾਏ, ਹੈਲਪ ਕੀਤੀ, ਜੋ ਵੀ ਹੋ ਸਕਦਾ ਹਰ ਇੱਕ ਵਿਅਕਤੀ ਨੇ ਕੀਤੀ ਹੈ। ਸਲਾਮ ਹੈ ਪੰਜਾਬੀਆਂ ਨੂੰ ਕਿ ਵੀ ਇਹਨਾਂ ਨੇ ਆਪ ਖੜੇ ਹੋ ਕੇ ਆਪਣੀ ਹੈਲਪ ਕੀਤੀ ਹੈ। ਇਹ ਠੀਕ ਹੈ ਕਿ ਲਗਭਗ ਜਿਹੜੀਆਂ ਬੀਜੇਪੀ ਰੂਲ ਸਟੇਟਸ ਹੈ, ਉਹਨਾਂ ਤੋਂ ਵੀਹ ਕਰੋੜ ਰੁਪਈਆ ਉਹਨਾਂ ਨੇ ਆਪਣੇ ਤੌਰ ਤੇ ਕੀਤਾ, ਕਿਉਂਕਿ ਪੰਜਾਬ ਵੀ ਕਰਦਾ ਰਿਹਾ, ਪੰਜਾਬ ਨੇ ਕਦੀ ਪਿੱਛੇ ਨਹੀਂ ਹਟਿਆ। ਚਾਹੇ ਹੁਣ ਹਰਿਆਣੇ ਨੇ ਹੈ, ਦਿੱਲੀ ਨੇ ਹੈ, ਗੁਜਰਾਤ ਨੇ ਵੀ ਸਮਾਨ ਭੇਜਿਆ, ਸੋ ਉਹ ਹੈ। ਲੇਕਿਨ ਇਹ ਹੈ ਕਿ ਵੀ ਆਪਣੇ ਅਸੈਸਮੈਂਟ ਨੂੰ ਤਿਆਰੀ ਤਾਂ ਪੂਰੀ ਹੋਣੀ ਚਾਹੀਦੀ ਹੈ। ਮੈਂ ਇਹੀ ਤਾਂ ਗੱਲ ਕਰ ਰਿਹਾ ਕਿ ਵੀ ਤੁਹਾਡੀ ਅਸੈਸਮੈਂਟ ਕੀ ਹੈ। ਤੁਸੀਂ ਪ੍ਰਾਈਮ ਮਿਨਿਸਟਰ ਨੂੰ ਮਿਲਣ ਜਾ ਰਹੇ ਹੋ, ਤੁਸੀਂ ਮੀਟਿੰਗ ਦਾ ਕਮ ਸੇ ਕਮ ਘਰ ਬੈਠ ਕੇ ਕਰੋ ਤਾਂ ਸਹੀ, ਕਹਿਣਾ ਕੀ ਹੈ।
ਵਿਧਾਨ ਸਭਾ ਦਾ ਸੈਸ਼ਨ ਹੋਇਆ ਜੀ, ਵੱਡੇ ਸਵਾਲ ਖੜੇ ਮੁੱਖ ਮੰਤਰੀ ਨੇ ਬੀਜੇਪੀ ਸਰਕਾਰ ਤੇ ਕੀਤੇ ਸੀ, ਕੇਂਦਰ ਸਰਕਾਰ ਤੇ, ਪਰ ਜਦੋਂ ਦੇ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ, ਉਸ ਤਾਂ ਤੇਰਾਂ ਹਜ਼ਾਰ ਕਰੋੜ ਦੀ ਗੱਲ ਕਰਦੇ, ਉਹ ਹੁਣ ਗੱਲ ਹੀ ਨਹੀਂ ਕਰਦੇ ਇਸ ਗੱਲਾਂ ਦੀ ਵੀ ਤੇਰਾਂ ਚਾਹੀਦਾ, ਵੀਹ ਚਾਹੀਦਾ, ਉਹ ਗੱਲ ਠੱਪ ਹੀ ਹੋ ਗਈ ਹੁਣ ਤਾਂ ਜੀ।
ਹੂੰ ਫਿਰ ਕਿਉਂ ਨਹੀਂ ਕਰਦੇ ਗੱਲ? ਮੇਰੀ ਤਾਂ ਪ੍ਰੋਬਲਮ ਹੈ, ਇਹੀ ਤਾਂ ਮੈਂ ਕਹਿ ਰਿਹਾ।
There was no assessment ਕਰਦੀ ਹੈ।
ਹਾਂ
ਸਰ, ਇਸ ਮੁੱਦੇ ਨੂੰ ਦਬਾਉਣ ਦੇ ਲਈ ਕੱਲ ਇੱਕ ਦੋ ਐਮਐਲਏ ਨੇ ਪ੍ਰੈਸ ਕਾਨਫਰੰਸ ਕਰੀ ਹੈ ਕਿ ਜਿਹੜੀ ਇੱਥੇ ਬੀਜੇਪੀ ਦੀ ਗਵਰਨਮੈਂਟ ਹੈ, ਉੱਥੇ ਦਲਿਤ ਭਾਈਚਾਰੇ ਦਾ ਧੱਕਾ ਹੋ ਰਿਹਾ ਵਾ।
ਸਰ ਪੰਜਾਬ
ਉਹਦਾ ਸਰ ਕੀ ਇਹਦੇ ਚ?
ਭਾਈ ਸਾਹਿਬ, ਅਸੀਂ ਇਸ ਗੱਲ ਤੇ ਕਰ ਰਹੇ ਹਾਂ।
ਨਹੀਂ, ਇਸੇ ਮੁੱਦੇ ਨੂੰ ਹੀ ਦਬਾਉਣ ਦੇ ਲਈ ਗੱਲ ਕੱਲ।
ਸਰ ਪੰਜਾਬ ਪੰਜਾਬ ਦੇ ਗਵਰਨਰ ਨੇ ਖੁਦ ਫਲੱਡ ਏਰੀਆ ਦਾ ਦੌਰਾ ਕੀਤਾ ਸੀ, ਤਾਂ ਬਿਲਕੁਲ ਉਹ ਕਹਿੰਦੇ ਸੀ, ਮੇਰੀ ਪਰਸੋਂ ਗੱਲ, ਉਹ ਕਹਿੰਦੇ ਸੀ ਅਹ, ਇਸ ਟਾਈਮ ਵਾਕਈ ਪੰਜਾਬ ਨੂੰ ਕਾਫੀ ਰਾਹਤ ਦੀ ਲੋੜ ਹੈਗੀ ਹੈ ਤੇ ਮੈਂ ਪ੍ਰਧਾਨ ਮੰਤਰੀ ਨੂੰ ਅਹ, ਨਿਵੇਦਨ ਕਰਦਾ ਵੀ ਹੁਣ ਪੰਜਾਬ ਨੂੰ ਵੱਧ ਪੈਕੇਜ ਦਿੱਤਾ ਜਾਵੇ।
ਬਿਲਕੁਲ ਦੌਰਾ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਿਹਾ ਜੀ ਬਿਲਕੁਲ, ਉਹਦਾ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕਿਹਾ ਕਿ ਮੈਂ ਐਕਸਟਰਾ ਅਸਿਸਟੈਂਸ ਦੇਵਾਂਗਾ, ਤੁਸੀਂ ਆਪਣੀ ਅਸੈਸਮੈਂਟ ਭੇਜੋ। ਉਹ ਤਾਂ ਤਿਆਰ ਬੈਠੇ ਹੈ। ਜੇ ਗਵਰਨਰ ਸਾਹਿਬ ਨੇ ਕਿਹਾ, ਅਸੀਂ ਵੀ ਕਹਿੰਦੇ ਆ, ਉਹ ਤਾਂ ਵੀ ਤਿਆਰ ਬੈਠੇ ਹੈ, ਲੇਕਿਨ
ਸਰ, ਪੰਜਾਬ
ਕਾਲੀਆ ਸਾਹਿਬ, ਇਹ ਅ, ਇਹ
ਲੇਕਿਨ ਅਸੈਸਮੈਂਟ ਹੀ ਨਹੀਂ ਭੇਜੀ ਇਹਨਾਂ ਨੇ।
ਕਾਲੀਆ ਸਾਹਿਬ, ਅਸੈਸਮੈਂਟ ਕਰਨ ਨੂੰ ਇਹ ਜਿਹੜਾ ਲੇਟ ਹੋ ਰਿਹਾ, ਇਹ ਕੀ ਵਜ੍ਹਾ ਤੁਸੀਂ ਸਮਝਦੇ ਹੋ?
ਭਾਈ ਸਾਹਿਬ, ਇਹਦੀ ਫੰਕਸ਼ਨਿੰਗ ਕਿਸ ਤਰ੍ਹਾਂ ਦੀ ਹੈ, ਗੱਲ ਤਾਂ ਇਹੀ ਹੈ।
ਤੇ ਸਰਕਾਰ ਨੂੰ ਫੰਕਸ਼ਨਿੰਗ ਨਹੀਂ ਕਰਨੀ ਆ ਰਹੀ ਹੈ।
ਜੇ ਹਾਂ, ਪ੍ਰੋਬਲਮ ਤਾਂ ਇਹੀ ਹੈ। ਤੁਸੀਂ ਜੇ ਸਰਕਾਰ, ਮੇਰਾ ਮਤਲਬ ਤੁਸੀਂ ਪ੍ਰੀਐਮਪਟਿਵ ਮੈਯਰਸ ਲੈਣੀਆਂ ਹੁੰਦੀਆਂ, ਤੁਸੀਂ ਤੁਸੀਂ ਦੇਖੋ, ਅਸੀਂ ਵੀ ਸਰਕਾਰ 'ਚ ਰਹੇ ਹਾਂ, ਸਾਨੂੰ ਪਤਾ ਕਿ ਰਾਤ ਨੂੰ ਕੋਈ ਗੱਲ ਹੋ ਜਾਂਦੀ ਸੀ। ਅਕਾਲੀ ਬੀਜੇਪੀ ਸਰਕਾਰ ਹੁੰਦੀ ਸੀਗੀ ਉਸ ਟਾਈਮ, ਬਾਦਲ ਸਾਹਿਬ ਮੁੱਖ ਮੰਤਰੀ, ਸਵੇਰੇ ਹੀ ਬ- ਬਿਠਾ ਲੈਣਾ, ਸਵੇਰੇ ਆਪ ਨਾਲ ਬਹਿ ਜਾਣਾ। ਨਾਲੇ ਨੈਚੁਰਲ ਹੈ, ਜੇ ਤੁਸੀਂ ਚੀਫ ਮਿਨਿਸਟਰ ਜੇ ਸਵੇਰੇ ਬੈਠੇਗਾ ਅੱਠ ਨੌ ਵਜੇ ਤੇ ਫਿਰ ਚੀਫ ਸੈਕਟਰੀ ਵੀ ਆਊਗਾ ਸੱਤ ਵਜੇ, ਬਾਕੀ ਵੀ ਸਾਰਾ ਡਿਪਾਰਟਮੈਂਟ ਹਿੱਲਣਗੇ। ਜਦੋਂ ਆਪ ਹੀ ਨਹੀਂ ਪਤਾ ਕਦੋਂ ਆਉਣਾ ਤੇ ਫਿਰ ਸਰਕਾਰ ਦਾ ਵੀ ਇਹੀ ਹਾਲ ਹੋਣਾ।
ਕਾਲੀ ਸਾਹਿਬ, ਅਸੈਸਮੈਂਟ ਦੀ ਗੱਲ ਕੀਤੀ, ਚੀਫ ਸੈਕਟਰੀ ਕਹਿੰਦੇ ਸਾਨੂੰ ਇਸ ਗੱਲ ਨੂੰ ਘੱਟ ਤੋਂ ਘੱਟ ਅੱਠ ਨੌ ਦਿਨ ਵੀ ਲੱਗ ਸਕਦੇ ਆ ਅਸੈਸਮੈਂਟ ਪੂਰੀ ਕਰਨ ਵਾਸਤੇ, ਲੇਕਿਨ ਦਸ ਦਿਨ ਦੀ ਬਾਅਦ, ਲੇਕਿਨ ਉਹਦਾ ਜਿਹੜਾ ਖਾਮਿਆਜਾ ਆ ਤਿੰਨ ਦਿਨ
ਜਨਤਾ ਭੁਗਤ ਰਹੀ ਹੈ।
ਪੀੜਤ ਪੀੜਤ ਜਨਤਾ ਨਹੀਂ, ਪੀੜਤ ਜਿਹੜੇ
ਮੈਂ ਪੀੜਿਤ ਭੁਗਤ ਰਿਹਾ,
ਉਹੀ ਪੀੜਤ
ਹਾਂ,
ਪੰਜਾਬ ਦੀ ਜ- ਗੱਲ ਹੈ, ਪੰਜਾਬੀ ਭੁਗਤ ਰਿਹਾ, ਮੈਂ ਇਹੀ ਤਾਂ ਕਹਿ ਰਿਹਾ।
ਫਸਲਾਂ ਵੀ ਗਈਆਂ ਸਾਡੀ।
ਭਾਈ ਸਾਹਿਬ, ਗੱਲ ਹੈ ਸਰਕਾਰ ਜਿਹੜੀ ਹੈਗੀ ਹੈ, ਸਰਕਾਰ ਨੂੰ ਜਿਸ ਢੰਗ ਨਾਲ ਵਰਕਿੰਗ ਚਾਹੀਦੀ ਸੀ ਕਰਨੀ। ਹੁਣ ਹੁਣ ਅਮਿਤ ਸ਼ਾਹ ਜੀ ਨੇ, ਹੋਮ ਮਿਨਿਸਟਰ ਦਾ ਕਹਿ ਦਿੱਤਾ ਕਿ ਸਾਨੂੰ ਦਿਓ ਅਸੈਸਮੈਂਟ ਕੀ ਹੈ। ਤੁਸੀਂ ਦਸ ਦਿਨ ਲਗਾਤੇ, ਤੁਸੀਂ ਘਰੋਂ ਪਹਿਲਾਂ ਤਿਆਰੀ ਕਰਕੇ ਕਿਉਂ ਨਹੀਂ ਗਏ?
ਸਰ, ਪੰਜਾਬ 'ਚ ਜਿਹੜੇ ਹੜ੍ਹ ਆਏ ਨੇ, ਉਹ 'ਚ ਪੰਜਾਬ ਸਰਕਾਰ ਜਿਹੜੀ ਆ ਉਹ ਕੇਂਦਰ ਦੇ ਉੱਤੇ ਜਿਹੜੀ ਆ ਉਹ ਸਵਾਲ ਚੱਕ ਰਹੀ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕਿਉਂਕਿ ਕੇਂਦਰ ਸਰਕਾਰ ਦੇ ਕੋਲ ਆ, ਤੇ ਸਾਨੂੰ ਜਿਹੜਾ ਉਹਦਾ ਅਸੈਸਮੈਂਟ ਸਹੀ ਨਹੀਂ ਮਿਲਿਆ, ਜਿਸ ਕਰਕੇ ਹੜ੍ਹ ਆਏ।
ਭਾਈ ਸਾਹਿਬ, ਤੁਹਾਨੂੰ ਮੈਟਰੋਲੋਜੀਕਲ ਡਿਪਾਰਟਮੈਂਟ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸੀ ਹੈ, ਮੈਟਰੋਲੋਜੀਕਲ ਡਿਪਾਰਟਮੈਂਟ ਨੇ ਅਪ੍ਰੈਲ 'ਚ ਅਗਾਹ ਕੀਤਾ ਤੁਹਾਨੂੰ ਕਿ ਐਕਸਟਰਾਆਰਡੀਨਰੀ ਰੇਨਸ ਹੋਣੀ ਹੈ। ਤੁਸੀਂ ਪ੍ਰੀਐਮਪਟਿਵ ਪ੍ਰੀਪੇਅਰਡਨੈਸ ਕਿਉਂ ਨਹੀਂ ਕੀਤੀਆਂ? ਤੁਸੀਂ ਗਾਈਡਲਾਈਨਸ ਜਿਹੜੀਆਂ ਹੈਗੀਆਂ, ਸਟੇਟ ਡਿਜ਼ਾਸਟਰ ਰਿਸਪਾਂਸ ਫੋਰਸ ਦੀਆਂ ਗਾਈਡਲਾਈਨਸ ਬਣੀਆਂ ਹੋਈਆਂ, ਹਰ ਇੱਕ ਸਟੇਟਸ ਕੋਲ ਹੈਗੀਆਂ। ਉਹ ਇੱਕ ਮਤਲਬ ਮੈਂ ਤੁਹਾਨੂੰ ਕਿਹਾ ਨਾ ਕਿ ਵੀ ਇਹ ਹਿਸਟਰੀ ਹੁੰਦੀ ਹੈ ਕਿ ਵੀ ਉਹਦੇ ਤੁਸੀਂ ਆਪਣੇ ਮੁਤਾਬਿਕ ਉਹਦੀ ਤਿਆਰੀ ਸ਼ੁਰੂ ਕਰ ਦਿਓ। ਫਿਰ ਉਹਦੇ ਬਾਅਦ ਤੇਈ ਦਾ ਤੁਹਾਡੇ ਹੜ੍ਹ ਆਇਆ, ਤੁਹਾਨੂੰ ਪਤਾ ਕਿ ਇੱਦਾਂ ਨੁਕਸਾਨ ਹੋਇਆ, ਇਹ ਚ ਘੱਗਰ 'ਚ ਹੜ੍ਹ ਆਉਂਦਾ, ਫਲਾਣੇ 'ਚ ਆਉਂਦਾ, ਤੁਸੀਂ ਉੱਥੇ ਮੁਤਾਬਿਕ ਤਿਆਰੀਆਂ ਕਰੋ। ਤੁਸੀਂ ਤਿਆਰੀਆਂ ਨਹੀਂ ਕੀਤੀਆਂ।
ਜਿਹੜਾ ਨਵਾਂ ਫੰਡ ਇਹਨਾਂ ਨੇ ਬਣਾਇਆ ਹੈਗਾ, ਰੰਗਲਾ ਪੰਜਾਬ ਚੜ੍ਹਦੀ ਕਲਾ ਮਿਸ਼ਨ ਸ਼ਾਇਦ, ਤੁਹਾਨੂੰ ਲੱਗਦਾ ਵੀ ਉਹ ਜਿਹੜਾ ਪੈਸਾ ਵਾ ਸਹੀ ਤਰੀਕੇ ਨਾਲ ਯੂਟੀਲਾਈਜ਼ ਹੋਏਗਾ, ਲੋਕਾਂ ਤੱਕ ਪਹੁੰਚੇਗਾ ਜਾਂ ਉਹ ਕੋਈ ਹੋਰ?
ਪਹਿਲੀ ਗੱਲ ਤਾਂ ਚੀਫ ਮਿਨਿਸਟਰ ਕਲੈਰੀਫਾਈ ਕਰੇ, ਇੱਕ ਫੰਡ ਹੋਣਾ ਚਾਹੀਦਾ ਸਟੇਟ ਦਾ। ਡਿਜ਼ਾਸਟਰ ਦੇਖੋ, ਫਲੱਡ ਕ੍ਰਾਈਸਿਸ ਹੋਇਆ, ਉਹਦਾ ਇੱਕ ਫੰਡ ਹੋਣਾ ਚਾਹੀਦਾ, ਤਿੰਨ ਹੋਣੇ ਚਾਹੀਦੇ ਆ। ਹੁਣ ਜਿਹੜਾ ਬੰਦੇ ਨੇ ਦੇਣਾ ਹੈ, ਉਹਨੂੰ ਉਹ ਉਹਨੂੰ ਤਾਂ ਸ਼ੱਕ 'ਚ ਪੈ ਜਾਏਗਾ ਅਗਲਾ ਬੰਦਾ ਕਿ ਚੀਫ ਮਿਨਿਸਟਰ ਜਿਹੜਾ ਹੈਗਾ ਉਹਦੇ ਫੰਡ 'ਚ ਦੇਵਾਂ, ਰਿਲੀਫ ਫੰਡ 'ਚ ਦੇਵਾਂ ਕਿ ਰੰਗਲਾ ਪੰਜਾਬ 'ਚ ਦੇਵਾਂ ਕਿ ਬਈ ਮਿਸ਼ਨ ਚੜ੍ਹਦੀ ਕਲਾ 'ਚ ਦੇਵਾਂ।
ਰੀਜ਼ਨ ਕੀ ਮੰਨਦੇ ਹੋ ਇਹਦਾ ਅਲੱਗ ਫੰਡ?
ਬਈ ਇੱਕ ਇਹ ਕਲੈਰੀ ਮੈਂ ਕਲੈਰੀਫਿਕੇਸ਼ਨ ਮੰਗੀ ਉਹਨਾਂ ਕੋਲੋਂ। ਰੀਜ਼ਨਿੰਗ ਤਾਂ ਇਹੀ ਹੈ, ਤਿੰਨ ਤਿੰਨ ਤੁਹਾਡਾ ਡਿਸੀਜਨ ਹੀ ਨਹੀਂ ਹੈ। ਹਰ ਇੱਕ ਬੰਦਾ ਆਮ ਹੋ ਰਿਹਾ, ਚੱਲਦਾ ਪਿਆ ਕੰਮ।
ਕਾਲੀਆ ਜੀ, ਇੱਕ ਇਹ ਸੀਗਾ ਕਿ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਭ ਇੱਥੇ ਹੀ ਨੇ ਤੇ ਉਹ ਆਪ- ਉਹਨਾਂ ਦੇ ਬਾਰੇ ਕਾਫੀ ਕਿਹਾ ਜਾਂਦਾ ਕਿ ਬੜੇ ਫਾਈਨਾਂਸ ਦੇ ਜਾਣਕਾਰ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਵੀ ਪੰਜਾਬ ਨੂੰ ਸਹੀ ਤਰੀਕੇ ਨਾਲ ਅਸਿਸਟ
ਭਾਈ ਸਾਹਿਬ, ਮਲਟੀਪਲ ਅਥਾਰਟੀਜ਼ ਹੈ, ਸਿੰਗਲ ਕਮਾਂਡ ਹੈ ਨਹੀਂ। ਹੁਣ ਇਸੇ ਲਈ ਹੈਗਾ ਕੋਈ ਉਧਰ ਜਾਂਦਾ ਪਿਆ, ਉਧਰ ਜਾਂਦਾ ਪਿਆ, ਤਿੰਨ ਤਿੰਨ ਫੰਡ ਹੈਗੇ ਆ। ਤੁਸੀਂ ਕਲੈਰੀਫਿਕੇਸ਼ਨ ਵੀ ਕੋਈ ਨਹੀਂ ਦਿੰਦੇ।
You ਮੀਨ ਕਿ ਚੀਫ ਮਿਨਿਸਟਰ ਕੁਝ ਨਹੀਂ ਹੈ ਜੀ?
ਹਾਂਜੀ।
You ਮੀਨ ਕਿ ਚੀਫ ਮਿਨਿਸਟਰ ਕੁਝ ਨਹੀਂ ਹੈ?
ਇਹੀ ਤਾਂ ਪ੍ਰੋਬਲਮ ਹੈ। ਕਮਾਂਡ ਕਿਸੇ ਕੋਲ ਹੈ, ਵਰਚੁਅਲ ਦੇਖੋ, ਡੀ ਫੈਕਟੋ ਚੀਫ ਮਿਨਿਸਟਰ ਕੋਈ ਹੋਰ ਹੈ, ਫੇਸ ਤੇ ਕੋਈ ਹੋਰ ਹੈ, ਪ੍ਰੋਬਲਮ ਤਾਂ ਇਹੀ ਹੈ।
ਕੀ- ਕੀ ਸਾਨੂੰ problem- ਨਹੀਂ ਨਹੀਂ, ਸਾਨੂੰ problem ਨਹੀਂ ਪਤਾ।
ਜਿੰਨੇ- ਜਿੰਨੇ ਕਮਾਂਡਸ ਨੇ, ਸਭ ਨੇ ਆਪੋ ਆਪਣੇ ਫੰਡ ਬਣਾ ਲਏ ਲੱਗ
ਹਾਂ, ਇਹੀ ਹੋ ਰਿਹਾ, ਹੋਰ ਕੀ ਹੈ? ਤਿੰਨ ਫੰਡ ਦਾ ਕਿੱਦਾਂ ਮਤਲਬ, ਕੀ ਮਤਲਬ ਹੋਵੇ? ਤੁਸੀਂ ਇਮੀਡੀਏਟਲੀ ਕਿਉਂ ਨਹੀਂ ਸਟਾਪ ਕੀਤਾ? ਤੁਹਾਡੇ ਕੋਲ ਕੋਈ ਖਬਰ ਆਂਦੀ ਹੈ?
ਕਾਲੀਆ ਸਾਹਿਬ, ਤਰਨ ਤਾਰਨ ਦੇ
ਤੁਸੀਂ ਹੁਣ ਜੇ ਜੇ ਹੈਲਥ ਹੈਲਥ ਡਿਪਾਰਟਮੈਂਟ ਕੋਈ ਕਲੈਕਸ਼ਨ ਕਰਦਾ ਪਿਆ, ਤੁਸੀਂ ਜੇ ਤੁਹਾਡੀ ਮਰਜ਼ੀ ਨਹੀਂ ਹੈ ਤਾਂ you should have taken the officer to task.
ਲੱਗਿਆ।
ਤਰਨ ਤਾਰਨ ਤੋਂ।
He should have been suspended there and then.
Declare ਨਹੀਂ ਕੀਤਾ ਕੀਤਾ।
ਉਹ ਸਰ, ਤਰਨ ਤਾਰਨ ਲੜ ਰਹੇ ਹੋ ਕਦੀ, ਇਹ ਪੁੱਛ ਰਹੇ?
ਲੜ ਰਹੇ ਹਾਂ ਜੀ, ਲੜ ਰਹੇ ਹਾਂ। ਕੈਂਡੀਡੇਟ ਅਨਾਉਂਸ ਕਰਤਾ ਜ਼ਿਲ੍ਹਾ ਅਧਿਅਕਸ਼ ਹੈ ਉੱਥੇ ਦਾ।
ਕੌਣ ਹੈ ਜੀ?
ਮਿਸਟਰ ਸੰਧੂ ਹੈ।
ਹਾਂ, ਉਹ ਜਿਹੜੇ ਪਹਿਲਾਂ ਵੀ ਜਿਹਨੂੰ
ਹਰਮੀਤ ਸਿੰਘ, ਹਰਮੀਤ ਸਿੰਘ ਸੰਧੂ।
ਸਰ, ਚੀਫ ਜਸਟਿਸ ਦੇ ਉੱਪਰ ਇੱਕ ਹਮਲਾ ਹੋਇਆ ਸੀ ਤਾਂ ਆਮ ਆਮ ਆਦਮੀ ਪਾਰਟੀ ਹਰਪਾਲ ਸਿੰਘ ਚੀਮਾ ਨੇ ਗੱਲ ਕੀਤੀ, ਕਹਿੰਦੇ ਵੀ ਅਹ, ਇਹ ਜਿਹੜੀ ਦਲਿਤ ਅ, ਵਿਰੋਧੀ ਚਿਹਰਾ ਭਾਜਪਾ ਦਾ ਸਾਹਮਣੇ ਆਇਆ।
ਗੱਲ ਗੱਲ ਇਹ ਆ, ਕੰਡੈਮ ਕਰਦੇ ਆ। ਚੀਫ ਜਸਟਿਸ ਆਫ ਇੰਡੀਆ ਭਾਰਤ ਦੇ ਚੀਫ ਮਿਨਿਸਟਰ ਹੈਗੇ ਆ। ਕੋਈ ਵੀ ਹਮਲਾ ਕਰੇ, ਕਿਸੇ ਢੰਗ ਨਾਲ ਵੀ ਕਰੇ, ਗਲਤ ਹੈ। I condemn that.
Mamata Banerjee ਕਹਿੰਦੀ ਹੈ ਵੀ
ਮੈਂ ਕਿਹਾ ਜੀ, ਵੀ ਆਲਸੋ ਕੰਡੈਮ।
ਅਮਿਤ ਸ਼ਾਹ ਅਮਿਤ ਸ਼ਾਹ ਕਾਰਜਕਾਰੀ ਪ੍ਰਧਾਨ ਮੰਤਰੀ
ਭਾਈ ਸਾਹਿਬ, ਅਸੀਂ ਦੇਖੋ, ਪ੍ਰਾਈਮ ਮਿਨਿਸਟਰ ਨੇ ਵੀ ਕੰਡੈਮ ਕੀਤਾ, ਅਸੀਂ ਵੀ ਕੰਡੈਮ ਕਰ, ਮੈਂ ਵੀ ਕਰਦਾ।
ਆਮ ਆਦਮੀ
ਗਲਤ ਹੈ।